Kang Sahib ਜੀ, ਤੁਸੀਂ ਅੱਜ ਆਪਣਾ ਰੇਲਵੇ ਸਟੇਸ਼ਨ ਦੀ ਸੜਕ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਇਹਦੇ ਬਾਰੇ ਮੈਂ ਇਲਾਕੇ ਦੀ ਆਵਾਜ਼ ਨੂੰ ਚੱਕਿਆ, ਖਰੜ ਸ਼ਹਿਰ ਦੀ ਆਵਾਜ਼। 10 ਗੱਡੀਆਂ ਇੱਥੇ ਆਉਂਦੀਆਂ, ਅਹਿਮ ਗੱਡੀਆਂ ਰੁਕਦੀਆਂ ਜਾਂਦੀਆਂ, ਸਾਰੇ ਯਾਤਰੂ ਦਿੱਲੀ ਤੋਂ, ਅੰਮ੍ਰਿਤਸਰ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਆ ਕੇ ਉਤਰਦੇ ਆ। ਉਹਨਾਂ ਦਾ ਕਿੰਨਾ ਮਾੜਾ ਅਸਰ ਪੈਂਦਾ ਕਿ ਸਟੇਸ਼ਨ ਖਰੜ ਉਤਰ ਕੇ 1.5 ਕਿਲੋਮੀਟਰ ਸਾਨੂੰ ਅੱਧੇ ਘੰਟੇ ਘੰਟੇ ਕਰਨਾ ਪੈਂਦਾ, ਗਿਰ ਪੈਂਦੇ ਬੱਚੇ, ਸੜਕਾਂ ਟੁੱਟ ਜਾਂਦੀਆਂ ਕਾਰਾਂ। ਹੁਣ ਦੱਸਿਆ ਸਟੇਸ਼ਨ ਮਾਸਟਰ ਸਾਹਿਬ ਨੇ ਹੁਣੇ ਕਿ ਕਈ ਵਾਰ ਗੱਡੀ ਆ ਕੇ ਖੜੀ ਰਹਿੰਦੀ ਹੈ, ਯਾਤਰੂ ਨਹੀਂ ਪਹੁੰਚ ਸਕਦੇ। ਸੰਘਰਸ਼ ਕਰਕੇ ਸੜਕ ਤੇ ਆਉਂਦੇ ਨੇ ਹੌਲੀ ਹੌਲੀ ਗੱਡੀ ਲੈ ਕੇ। ਮੈਂ ਹੈਰਾਨ ਹਾਂ, ਕਮੇਟੀ ਸੁੱਤੀ ਕਿਉਂ ਪਈ ਹੈ? ਕੋਈ ਫਰਜ਼ ਨਹੀਂ ਬਣਦਾ ਕਮੇਟੀ ਦਾ? ਸਾਡੇ 27 28 ਐਮਸੀ ਹੈ, ਸਤਿਕਾਰਯੋਗ ਮੇਰੇ ਸਾਥੀ ਹੈ, ਟਿਕਟਾਂ ਮੈਂ ਦਿੱਤੀਆਂ ਕਾਂਗਰਸ ਵੇਲੇ ਬਣਾਏ, ਪਰ ਆਪਸੀ ਮਾੜੀ ਮੋਟੀ ਸੌੜੀ ਇਹਨਾਂ ਦੀ ਰਾਜਨੀਤੀ ਕਰਕੇ ਕੰਮ ਖਰਾਬ ਹੁੰਦਾ ਰਿਹਾ। ਮਾੜੀ ਕਿਸਮਤ ਸਰਕਾਰ ਬਣ ਗਈ ਆਪ ਪਾਰਟੀ ਦੀ, ਉਹ ਤੋਂ ਉੱਪਰ ਸਾਡੀ ਮਾੜੀ ਬਣ ਗਈ ਐਮਐਲਏ ਬੀਬੀ ਅਨਮੋਲ ਮਾਨ, ਜਿਹਨੂੰ ਧਿਆਨ ਹੀ ਕਿਸੇ ਗੱਲ ਦਾ ਹੈ ਨਹੀਂ।
ਕੰਗ ਸਾਹਿਬ, ਤੁਸੀਂ ਆਈ ਵਾਰੀ ਅਨਮੋਲ ਗਗਨ ਮਾਨ ਦੀ ਗੱਲ ਕਰਦੇ ਹੋ। ਅਨਮੋਲ ਗਗਨ ਨੂੰ ਜਿਤਾਉਣ ਦੇ ਵਿੱਚ ਸਭ ਤੋਂ ਮੁੱਢਲੀ ਕਿੱਲੀ ਤੁਸੀਂ ਸੀਗੇ, ਅੱਜ ਉਹਦੀ ਨਿਖੇਧੀ ਕਰਦੇ, ਤੁਹਾਨੂੰ ਲੱਗਦਾ ਨਹੀਂ ਵੀ ਇਹ ਸਾਡੀ ਕਿਤੇ ਅਣਗਹਿਲੀ ਹੋਈ ਹੈ?
ਬਿਲਕੁਲ ਬਿਲਕੁਲ ਅਣਗਹਿਲੀ ਨਹੀਂ ਹੋਈ। ਸਮਾਂ ਬਲਵਾਨ ਹੈ, ਹਰ ਗੱਲ ਸਮੇਂ ਸਿਰ ਸੋਚਣੀ ਪੈਂਦੀ ਹੈ ਇਨਸਾਨ ਨੂੰ। ਜੇ ਸਮੇਂ ਸਿਰ ਨਾ ਚੱਲੇ ਤਾਂ ਆਦਮੀ ਪਿੱਛੇ ਰਹਿ ਜਾਂਦਾ। ਮੈਂ ਨਾਲ ਸੀ, ਮੈਂ ਕਹਿੰਦਾ ਕਿਹੜੇ ਹਾਲਾਤ ਸੀ, ਉਹ ਲੰਬੀ ਗੱਲ ਹੋ ਜੂਗੀ, ਮੈਨੂੰ ਦੱਸਣੇ ਨਹੀਂ ਇੱਥੇ। ਪਰ ਬੰਦਾ ਜਾਣੇ ਰਾਹ ਪਿਆ ਵਾਹ ਪਿਆ। 3.5 ਸਾਲ ਪੰਜਾਬ ਦੀ ਜਨਤਾ ਵਿਰਲਾਪ ਕਰ ਰਹੀ ਹੈ, ਰੋ ਰਹੀ ਹੈ। ਭ੍ਰਸ਼ਟਾਚਾਰ, ਜੰਗਲ ਰਾਜ, ਗੈਂਗਸਟਰਵਾਦ, ਨਸ਼ਾ ਵਿਕ ਰਿਹਾ, ਨਜਾਇਜ਼ ਮਾਈਨਿੰਗ ਹੋ ਰਹੀ ਹੈ। ਕੀ ਕੀ ਮੈਂ ਗੱਲ ਕਰਾਂ?
ਕੰਗ ਸਾਹਿਬ, ਤੁਸੀਂ ਗੱਲ ਕਰਨ ਹੋ ਇਕੱਲੇ ਰੇਲਵੇ ਸਟੇਸ਼ਨ ਦੀ, ਤੁਸੀਂ ਲਾਂਡਰਾ ਰੋਡ ਦਾ ਹਾਲ ਦੇਖਿਆ, ਨਿੱਜੀ ਰੋਡ ਦਾ, ਤੁਸੀਂ ਰੇਲਵੇ ਲਾਈਨ ਨੂੰ ਇਹਨੂੰ ਹੀ ਕਿਉਂ ਚੁਣਿਆ?
ਬਿਲਕੁਲ।
ਲਾਂਡਰਾ ਦੀ ਗੱਲ ਕਿਉਂ ਨਹੀਂ ਕਰ ਰਹੇ ਤੁਸੀਂ? ਉਹਨਾਂ ਦੀ ਗੱਲ ਕਿਉਂ ਨਹੀਂ ਕਰ ਰਹੇ ਜਿਹੜੇ ਨਿੱਜੀ ਰੋਡ ਦੇ ਚੀਕਾਂ ਮਾਰਦੇ ਹੋ? ਹਰ ਸ਼ਹਿਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਇਹਨੂੰ ਕਿਉਂ ਚੁਣਿਆ?
ਤੁਸੀਂ ਮੇਰਾ ਨਾਰਾ ਨਹੀਂ ਸੁਣਿਆ। ਮੈਂ ਲਿਖਿਆ, ਆਪ ਸਰਕਾਰ ਹੋ ਗਈ ਕੰਗਾਲ, ਸਰਕਾਰ ਦਾ ਕਰਤਾ ਬੁਰਾ ਹਾਲ। ਸੜਕਾਂ ਪੰਜਾਬ ਦੀਆਂ, ਲਾਂਡਰਾ ਛੋਟੀ ਗੱਲ ਹੈ ਉਹ ਤਾਂ, ਲਿਖ ਸੜਕਾਂ ਸੜਕਾਂ ਸਾਰੀਆਂ। ਆਪ ਸਰਕਾਰ ਹੋ ਗਈ ਕੰਗਾਲ, ਸੜਕਾਂ ਦਾ ਬੁਰਾ ਹਾਲ।
ਲਾਂਡਰਾ ਰੋਡ ਤਾਂ ਐਨਐਚਏ ਦੀ ਹੈ, ਉਹ ਤਾਂ National Highway Authority of India ਦੀ ਹੈ।
ਬਸ ਸਭ ਵਿੱਚੇ ਆ ਗਈ ਨਾ ਉਹਦੇ ਉਹ।
ਹਾਂਜੀ।
ਉਹਦਾ ਅਧਿਕਾਰ ਖੇਤਰ ਉਹ ਚਲਾ ਗਿਆ, ਕਰਾਉਣਾ ਕਿਹਨੇ? ਜ਼ਿਲ੍ਹਾ ਪ੍ਰਸ਼ਾਸਨ ਨੇ ਗੱਲ ਕਰਕੇ ਮੈਂ ਕਰਵਾਇਆ ਪਹਿਲਾਂ ਕਈ ਵਾਰ ਮੈਂ ਕਰਵਾਇਆ। ਗੱਲ ਇਹ ਕਿ ਸਰਕਾਰ ਬਣ ਗਈ ਅਣਜਾਣ, ਤਜਰਬਾ ਇਹਨੂੰ ਕੋਈ ਹੈ ਨਹੀਂ। ਇਹਨੇ ਵਿਗਾੜੀ ਪਈ ਸੈਂਟਰ ਨਾਲ ਆਪਣੀ, ਉਹਦੀ ਬਦਗੋਈ ਕਰ ਕਰਕੇ ਮੋਦੀ ਸਾਹਿਬ ਦੀ, ਐਨਡੀਏ ਦੀ। ਫਿਰ ਸਾਨੂੰ ਕਹਿੰਦੇ ਗ੍ਰਾਂਟ ਨਹੀਂ ਆਰਡੀਐਫ ਮਿਲ ਰਹੀ। ਉਹ ਕਾਹਦੀ ਗ੍ਰਾਂਟ?
ਮੈਂ ਕਈ ਵਾਰ ਕਹਿ ਚੁੱਕਿਆ, ਮੈਂ ਐਮਏ ਪੋਲੀਟੀਕਲ ਸਾਇੰਸ ਕੀਤੀ ਹੋਈ ਹੈ, ਮੈਂ ਵਿਦਿਆਰਥੀ ਰਿਹਾ ਇਹਦਾ ਪੋਲੀਟੀਕਲ ਸਾਇੰਸ ਦਾ। ਸਾਡੇ ਸੰਘੀ ਢਾਂਚੇ ਵਿੱਚ ਕੇਂਦਰ ਵੱਡਾ ਭਰਾ ਹੁੰਦਾ, ਸੂਬਾ ਛੋਟਾ ਭਰਾ। ਜੇ ਥੋੜੀ ਬਣੀ ਹੋਈ ਹੈ, ਜਿੰਨੇ ਮਰਜ਼ੀ ਪੈਸੇ ਲਿਓ, ਬੇਇੰਤਹਾ ਪੈਸਾ।
Kang ਸਾਹਿਬ, ਕਿ ਖਰੜ ਹਲਕੇ ਦੇ ਵਿੱਚ ਚੋਣਾਂ ਨੂੰ ਲੈ ਕੇ ਸੁਭਾਵੀ ਉਮੀਦਵਾਰ ਆਪਣੇ ਆਪਣੇ ਪੱਧਰ ਦੇ ਉੱਤੇ ਹੁਣ ਲੋਕਾਂ ਦੇ ਆਪਣੇ ਖਰਚੇ ਤੇ ਬਣਾ ਰਹੇ, ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਆਪ ਵੀ ਕੁਝ ਕਰ ਸਕਦੇ ਇਸ ਲੋਕਾਂ ਨੂੰ ਨਾਲ ਲੈ ਕੇ?
ਦੇਖੋ, ਗੱਲ ਸੁਣੋ, ਇਹ ਕੱਲ ਮੇਰੇ ਬੇਟੇ ਨੇ ਗੱਲ ਕਹੀ ਸੀ, ਬੜੀ ਸੋਹਣੀ ਗੱਲ ਕਹੀ ਸੀ ਕਿ ਦੇਖਣ ਵਾਲੀ ਗੱਲ ਇਹ ਹੈ, ਪਹਿਲਾਂ ਕਿਉਂ ਨਹੀਂ ਬਣਾਈਆਂ, ਹੁਣ ਕਿ ਤੁਸੀਂ ਨਹੀਂ ਖੁੱਲ ਗਈ ਇਹਨਾਂ ਦੀ, ਜੋ ਬਣਾ ਰਹੇ ਹੈ।
ਸੜਕਾਂ ਬਣਾ ਰਹੇ ਨੇ, ਤੁਸੀਂ ਸਮਝੋ ਮੇਰਾ ਇਸ਼ਾਰਾ।
ਮੈਂ ਨਾਂ ਤਾਂ ਨਹੀਂ ਲੈ ਰਿਹਾ। ਤੇ ਟੀਚਾ ਵੀ ਇਲੈਕਸ਼ਨ ਨੇੜੇ ਆ ਕੇ ਆ ਗਏ, ਪਹਿਲਾਂ ਸੁੱਤੇ ਪਏ ਸੀ। ਮੈਂ ਤਾਂ ਮੁੱਦਾ ਚੱਕਿਆ ਸ਼ੁਰੂ ਤੋਂ ਖਿਦਰਾਬਾਦ ਰੋਡ ਦਾ, ਚਟੌਲੀ ਰੋਡ ਦਾ, ਲਾਂਡਰਾਂ ਰੋਡ ਦਾ, ਸਾਰੀਆਂ ਸੜਕਾਂ ਦਾ, ਮਾਜਰੀ ਬਲਾਕ ਦਾ, ਖਰੜ ਬਲਾਕ ਦਾ, ਮੈਂ ਹਮੇਸ਼ਾ ਮੁੱਦਾ ਚੱਕਿਆ। ਇਹ ਤਾਂ
ਤੁਸੀਂ ਕਿੰਨੇ ਦਿਨ ਦਾ ਇਹਨਾਂ ਨੂੰ ਅਲਟੀਮੇਟਮ ਦੇ ਰਹੇ, ਸੜਕ ਨਹੀਂ ਬਣਦੀ, ਕੀ ਨੈਕਸਟ ਕੀ ਹੈ ਤੁਹਾਡਾ?
ਦੇਖੋ, ਅੱਜ ਤਰੀਕ ਹੋ ਗਈ ਹੈ 14, ਠੀਕ ਹੈ। ਜੇ 15 ਅਕਤੂਬਰ ਤੱਕ ਇੱਥੇ ਕਾਰਵਾਈ ਸ਼ੁਰੂ ਨਾ ਹੋਈ, ਅਸੀਂ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ, ਕਮੇਟੀ ਦਾ ਘਿਰਾਓ ਕਰਾਂਗੇ ਔਰ ਜਾਮ ਲਾਵਾਂਗੇ ਲਾਂਡਰਾਂ ਰੋਡ ਤੇ, ਸਾਰਾ ਕਾਂਗਰਸ ਪਾਰਟੀ ਇਕੱਠੇ ਹੋ।
ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਗਿੱਲ।
ਹਾਂਜੀ।
ਸੀਨੀਅਰ ਸੱਥ ਦਾ ਪ੍ਰਧਾਨ।
ਜੀ।
ਤੇ ਮੈਂ ਜਿਹੜੀ ਆਹ ਸੜਕ ਦੀ ਚੱਲਦੀ ਆ ਮੂਵਮੈਂਟ, ਸਾਡੇ 3 ਸਾਲ ਤੋਂ ਉੱਪਰ ਤੋਂ ਸਮਾਂ ਹੋ ਚੁੱਕਿਆ। ਅਸੀਂ ਵਾਰ-ਵਾਰ ਈਓ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ ਤੇ ਆਪਣੇ ਅਨਮੋਲ ਗਗਨ ਐਮਐਲਏ ਸਾਹਿਬ ਨੂੰ, ਸਭ ਨੂੰ ਅਸੀਂ ਵਾਰ-ਵਾਰ ਚਿੱਠੀਆਂ ਲਿਖ ਕੇ ਥੱਕ ਗਏ, ਪਰ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।